ਇਹ ਮੈਂ ਅੱਜ ਲਈ ਹੈ ਗਰਮੀਆਂ ਦੀ ਸੁਗਾਤ ਛੱਲੀ। ਇਹ ਦੇਖੋ, ਬਾਜ਼ਾਰ ਵਿੱਚ ਛੱਲੀ ਆ ਰਹੀ ਹੈ, ਬੜੀ ਛੱਲੀ ਆ ਰਹੀ ਬਾਜ਼ਾਰ ਵਿੱਚ। ਇਹ ਦੇਖੋ, ਛੱਲੀ ਲਈ ਮੈਂ। ਇਹ ਜਿਹੜਾ ਮੈਂ ਉਤਾਰਦੀ ਪਈ ਹਾਂ, ਇਹਨੂੰ ਬੋਲਦੇ ਨੇ ਖੱਗਾ, ਪਰਦਾ ਵੀ ਇਹਨੂੰ ਬੋਲ ਦਿੰਦੇ ਛੱਲੀ ਦਾ। ਇਹ ਛੱਲੀ ਦਾ ਪਰਦਾ ਉਤਾਰਦੀ ਪਈ ਹਾਂ ਮੈਂ, ਤੇ ਖੱਗਾ ਵੀ ਬੋਲਦੇ ਇਹਨੂੰ, ਖੱਗਾ ਉਤਾਰਨਾ। ਇਹ ਦੇਖੋ, ਬਹੁਤ ਛੱਲੀ ਆ ਰਹੀ ਹੈ ਬਹੁਤ ਜ਼ਿਆਦਾ ਗਰਮੀਆਂ 'ਚ, ਕਿਉਂਕਿ ਗਰਮੀਆਂ 'ਚ ਜ਼ਰੂਰ ਖਾਣੀ ਚਾਹੀਦੀ, ਬਰਸਾਤਾਂ ਦੇ ਵਿੱਚ ਹੁੰਦੀ ਹੈ ਬਹੁਤ ਜ਼ਿਆਦਾ ਛੱਲੀ ਹੈਗੀ। ਇਹ ਦੇਖੋ, ਜੇ ਆਪਾਂ ਮਾਰਕੀਟ ਵਿੱਚੋਂ ਇਕੱਲੇ ਫਰੋਜ਼ਨ ਲੈ ਕੇ ਆਉਂਦੇ ਹਾਂ ਮੱਕੀ ਦੇ, ਉਹ ਮੱਕੀ ਦੇ ਦਾਣੇ ਫਰੋਜ਼ਨ ਜਿਹੜੇ ਉਹ ਮੱਕੀ ਦੇ ਦਾਣੇ ਹੋ ਜਾਂਦੇ ਨੇ, ਜਿਹੜੇ ਫਰੀਜ਼ ਵਿੱਚ ਰੱਖ ਦਿੰਦੇ ਹਾਂ ਆਪਾਂ ਉਹਨੂੰ, ਤੇ ਮੁੜ ਕੇ ਕਿਸੇ ਵੀ ਟਾਈਮ ਉਹਨੂੰ ਗਰਮ ਪਾਣੀ 'ਚ ਡਿਪ ਕਰਕੇ ਉਹਨੂੰ ਚਾਟ ਵਗੈਰਾ ਬਣਾ ਕੇ ਖਾਓ। ਇਹ ਜਿਹੜੇ ਹੈਗੇ ਕੱਚੀ ਛੱਲੀ ਆ ਜਾਂਦੀ ਨੇ, ਇਹਨੂੰ ਕੱਚੀ ਛੱਲੀ ਬੋਲ ਦਿੰਦੇ ਆ। ਇਹ ਦੇਖੋ, ਬਾਜ਼ਾਰ ਤੁਸੀਂ ਜਾਓ, ਇੱਕ ਛੱਲੀ, ਇਹੋ ਇੱਕ ਛੱਲੀ ਜਿਹੜੀ 20 ਰੁਪਏ ਦੀ ਮਿਲਦੀ ਪਈ ਤੁਹਾਨੂੰ, ਤੇ ਕਿੱਲੋ ਛੱਲੀਆਂ ਜਿਹੜੀਆਂ ਹੈਗੀਆਂ ਉਹ ਚਾਰ ਚੜ੍ਹ ਜਾਂਦੀਆਂ ਕਿੱਲੋ 'ਚ। ਇਹ ਦੇਖੋ, ਸਾਰੇ ਪਹਿਲਾਂ ਇਹਨੂੰ ਸਾਰੇ ਜਿਹੜੀ ਛੱਲੀ ਦਾ ਜਿਹੜਾ ਜਿੰਨਾ ਵੀ ਪਰਦਾ ਹੈਗਾ ਵਾ, ਇਹਨੂੰ ਉਤਾਰ ਦੇਣਾ ਤੇ ਮੁੜ ਕੇ ਇਹ 'ਚੋਂ ਜਿਹੜੇ ਆ ਦਾਣੇ ਨਿਕਲਣਗੇ। ਉਹ ਦਾਣੇ ਜਿਹੜੇ ਹੈਗੇ ਆ, ਕੱਚੀ ਛੱਲੀ ਹੈਗੀ ਆ, ਉਹ ਦਾਣੇ ਅਸੀਂ ਭੁੰਨ ਲੈਣੇ। ਪੁਰਾਣੇ ਜ਼ਮਾਨੇ ਦੇ ਵਿੱਚ ਇਹੀ ਜਿਹੜੀ ਛੱਲੀ ਹੈਗੀ ਸੀ, ਉਹ ਚੁੱਲ੍ਹੇ ਦੇ ਉੱਤੇ ਵੀ ਜਿਹੜੀ ਆ ਚੁੱਲ੍ਹੇ 'ਤੇ ਜ਼ਿਆਦਾ ਸੇਕੀ ਜਾਂਦੀ ਸੀ, ਚੁੱਲ੍ਹੇ ਦੇ ਉੱਪਰ। ਅੱਜ ਕੱਲ੍ਹ ਤਾਂ ਚਲੋ ਚੁੱਲ੍ਹੇ ਨਹੀਂ ਹੈਗੇ, ਗੈਸ ਦੇ ਉੱਪਰ ਅਸੀਂ ਸੇਕਦੇ ਹਾਂ। ਤੇ ਬਾਜ਼ਾਰੋਂ ਜੇ ਅਸੀਂ ਛੱਲੀ ਲੈਂਦੇ ਹੈਗੇ, ਇਹੀ ਛੱਲੀ, ਤੇ ਬਾਜ਼ਾਰ ਵਾਸਤੇ ਜਿਹੜੀ ਬਾਜ਼ਾਰ ਜਿਹੜੀ ਹੈਗੀ ਉਹ ਕੋਇਲੇ ਦੇ ਉੱਤੇ ਤੁਹਾਨੂੰ ਭੁੰਨ ਕੇ ਦਿੰਦੇ ਨੇ, ਰੇਤਾ ਦੇ ਉੱਪਰ ਭੁੰਨ ਕੇ ਦਿੰਦੇ ਤੁਹਾਨੂੰ। ਇਹੋ ਛੱਲੀ ਜਿਹੜੀ ਹੈਗੀ ਆ, ਇੱਕ ਇਹ ਭੁੱਜਣ ਵਾਲੀ ਛੱਲੀ ਹੁੰਦੀ ਹੈ ਤੇ ਇੱਕ ਜਿਹੜੀ ਹੈਗੀ ਆ ਉਬਾਲ ਕੇ ਛੱਲੀ, ਉਹ ਵੀ ਖਾਧੀ ਜਾਂਦੀ। ਇਹ ਸਾਰੇ ਹੁਣ ਜਿਹੜੇ ਹੈਗੇ ਇਹਦੇ ਉੱਪਰ ਵਾਲੇ ਵਾਲ ਜਿਹੜੇ ਹੈਗੇ ਆ, ਉਹ ਵੀ ਛੱਲੀ ਦੇ ਉਤਾਰ ਦਿੱਤੇ। ਇਹ ਦੇਖੋ, ਸਾਰੇ ਛੱਲੀ ਦੇ ਉਤਾਰ ਦਿੱਤੇ ਵਾਲ, ਪਰਦਾ ਵੀ ਉਤਾਰ ਦਿੱਤਾ, ਖੱਗਾ ਵੀ ਬੋਲ ਦਿੰਦੇ ਪਰਦੇ ਨੂੰ, ਉੱਪਰ ਵਾਲੇ ਵਾਲ ਜਿਹੜੇ ਉਹ ਵੀ ਉਤਾਰ ਦਿੱਤੇ। ਕੱਚੀ ਛੱਲੀ ਨਿਕਲੀ ਆ ਦੇਖੋ ਥੱਲੇ ਬਿਲਕੁਲ। ਇਹ ਦਾਣੇ, ਇਹਨਾਂ ਦਾਣਿਆਂ ਨੂੰ ਤੁਸੀਂ ਅਗਰ ਪੱਕੀ, ਜੇ ਪੱਕ ਜਾਂਦੀ ਥੋੜ੍ਹੀ ਜਿੰਨੀ, ਤੇ ਇਹਨਾਂ ਦਾਣਿਆਂ ਨੂੰ ਜਿਹੜੇ ਘੇਰ ਕੇ, ਜਿਹੜੇ ਦਾਣੇ ਨੂੰ ਘੇਰ ਕੇ ਜਿਹੜੇ ਹੈਗੇ ਆ, ਕੱਲਾ ਕੱਲਾ ਦਾਣਾ ਜਿਹੜਾ ਉਹਨੂੰ ਸੁਕਾ ਲੈਂਦੇ ਆ ਤੇ ਉਹਦਾ ਮੱਕੀ ਦਾ ਆਟਾ ਬਣ ਜਾਂਦਾ, ਜੋ ਕਿ ਸਰਦੀਆਂ ਦੇ ਵਿੱਚ ਜਿਹੜਾ ਵਾ ਖਾਣ ਦੇ ਕੰਮ ਆਉਂਦਾ। ਮੋਟਾ ਅਨਾਜ ਜਿਹੜਾ, ਇਹਨੂੰ ਮੋਟਾ ਅਨਾਜ ਬੋਲ ਦਿੰਦੇ ਆ, ਮਿਲਟ। ਇਹ ਦੇਖੋ, ਇਹ ਛੱਲੀ ਸਾਰੀ ਨਿਕਲ ਗਈ, ਕੱਚੀ ਛੱਲੀ ਹੈ ਦੇਖੋ ਸਾਰੀ। ਇਹੀ ਥੋੜ੍ਹੀ ਪੱਕ ਜਾਂਦੀ ਹੈ ਤੇ ਇਹਦੇ ਦਾਣੇ ਵੱਖ ਕਰਕੇ ਜਿਹੜੇ ਆ ਸਟੋਰ ਕਰਕੇ ਰੱਖੇ ਜਾਂਦੇ ਨੇ। ਮੱਕੀ ਦਾ ਆਟਾ ਵੀ ਪਿਸਾ ਲੈਂਦੇ ਹੌਲੀ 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 ਕਰਕੇ ਜਿਹੜੇ। ਇਹ ਸਾਰੀ ਮੈਂ ਛੱਲੀ ਉਤਾਰ ਦਿੱਤੀ। ਹੁਣ ਅਸੀਂ ਇਹਨੂੰ ਗੈਸ ਦੇ ਉੱਪਰ ਭੁੰਨਦੇ ਹਾਂ, ਕਿਉਂਕਿ ਸਾਡੇ ਕੋਲ ਤਾਂ ਚੁੱਲ੍ਹੇ ਨਹੀਂ ਹੈਗੇ, ਗੈਸ ਦੇ ਉੱਪਰ ਭੁੰਨਦੇ ਹਾਂ ਅਸੀਂ ਇਹਨੂੰ। ਇਹ ਗੈਸ ਦੇ ਉੱਪਰ ਸਾਰੇ ਜਿਹੜੇ ਦਾਣੇ ਜਿੰਨੇ ਵੀ ਹੈਗੇ ਆ, ਸਾਰੇ ਹਿਲਾ ਹਿਲਾ ਕੇ, ਘੁਮਾ ਘੁਮਾ ਕੇ ਜਿਹੜੇ ਆ, ਬਹੁਤਾ ਕਾਲਾ ਨਹੀਂ ਮਤਲਬ ਕਿ ਕਰਨਾ, ਜਿੱਦਾਂ ਥੋੜ੍ਹਾ ਥੋੜ੍ਹਾ ਲਾਲ ਲਾਲ ਜਿਹੇ ਜਿੱਦਾਂ ਦਾਣੇ ਹੋਣ। ਇਹ ਦੇਖੋ, ਸਾਰੀ ਗੈਸ ਦੇ ਉੱਪਰ ਭੁੱਜ ਜਾਣੀ ਹੁਣ ਇਹ।
ਬਾਜ਼ਾਰ 'ਚ ਜਿਹੜੀ ਮਿਲਦੀ ਪਈ ਹੈ ਅੱਜ ਕੱਲ੍ਹ, ਬਾਜ਼ਾਰ 'ਚ ਜਿਹੜੀ ਆ ਰਹੀ ਹੈ, ਉਹ ਜਿਹੜੀ ਹੈਗੀ ਰੇਤਾ ਦੇ ਉੱਪਰ ਭੁੰਨ ਕੇ ਦਿੰਦੇ ਤੁਹਾਨੂੰ, ਕੋਇਲੇ ਦੇ ਉੱਪਰ ਭੁੰਨ ਕੇ ਦਿੰਦੇ। ਇਹ ਡਾਇਰੈਕਟ ਜਿਹੜੀ ਗੈਸ ਦੇ ਉੱਪਰ ਭੁੰਨ ਕੇ ਜਿਹੜੀ, ਤੇ ਸਵਾਦ ਵੀ ਅਲੱਗ ਹੁੰਦਾ, ਉਹਦਾ ਸਵਾਦ ਅਲੱਗ ਹੁੰਦਾ ਜਿਹੜੀ ਕੋਲੇ ਦੇ ਉੱਪਰ ਭੁੰਨੀ ਹੋਵੇ। ਗੈਸ ਦੇ ਉੱਪਰ ਜਿਹੜੀ ਹੈਗੀ ਭੁੰਨੀ ਛੱਲੀ ਜਿਹੜੀ, ਉਹਦਾ ਸਵਾਦ ਅਲੱਗ ਹੁੰਦਾ ਵਾ। ਤੇ ਇਹੀ ਛੱਲੀ ਜਿਹੜੀ ਹੈਗੀ ਆ, ਇਹਨੂੰ ਉਤਾਰ ਕੇ, ਇਹਦੇ ਪਰਦੇ ਉਤਾਰ ਕੇ ਕੁੱਕਰ ਦੇ ਵਿੱਚ ਜਿਹੜਾ ਵਾ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਦੋ ਟੋਟੇ ਕਰੋ ਇਸੇ ਛੱਲੀ ਦੇ ਹੀ, ਤੇ ਕੁੱਕਰ ਦੇ ਵਿੱਚ ਉਬਾਲ ਲਓ। ਇਹਦੇ ਕੱਚੇ ਦਾਣੇ ਹੈਗੇ ਨਾ ਮੈਂ ਲਏ, ਬਹੁਤ ਕੱਚੇ ਦਾਣੇ ਹੈਗੇ, ਸੌਫਟ ਹੈਗੇ ਆ, ਤਾਂ ਕਿ ਜਿਹੜੇ ਆਸਾਨੀ ਦੇ ਨਾਲ ਖਾਧੇ ਜਾਣ। ਤੇ ਜੇ ਅਸੀਂ ਦੂਜੀ ਛੱਲੀ ਬਣਾਵਾਂਗੇ, ਬੋਇਲ ਵਾਲੀ, ਉਬਲੀ ਛੱਲੀ, ਤੇ ਉਹ ਥੋੜ੍ਹੇ ਜਿਹੇ ਦਾਣੇ ਜਿਹੜੇ ਹੈਗੇ ਆ ਉਹ ਸਖਤ ਵੀ ਹੋ ਜਾਣ, ਉਹਦਾ ਕੋਈ ਡਰ ਨਹੀਂ, ਕਿਉਂਕਿ ਉਹਨੇ ਉਹਦੇ ਬੋਇਲ ਹੋ ਜਾਣਾ, ਉਬਲ ਜਾਣਾ ਉਸ ਮੱਕੀ ਨੇ। ਤੇ ਉਬਾਲਣ ਦੇ ਵਾਸਤੇ ਥੋੜ੍ਹਾ ਜਿਹਾ ਕੁੱਕਰ 'ਚ ਪਾਣੀ ਲਓ, ਇਹਦੇ ਦੋ ਪੀਸ ਕਰੋ ਇਸੇ ਛੱਲੀ ਦੇ ਵੱਡੀ ਦੇ, ਤੇ ਕੁੱਕਰ ਦੇ ਵਿੱਚ ਜਿਹੜੇ ਆ ਉਹ ਦੋ ਵਿਸਲਾਂ ਦਵਾ ਦਿਓ, ਤੇਜ਼ ਸੇਕ ਦੇ ਉੱਪਰ ਦੋ ਵਿਸਲਾਂ। ਮੁੜ ਕੇ ਉਹਨੂੰ ਜਿਹੜਾ ਹੈਗਾ ਵਾ ਉਹ ਲੂਣ ਮਿਰਚ ਜਿਹੜੀ ਹੈਗੀ ਆ ਜਾਂ ਖਟਿਆਈ ਤੁਹਾਡੇ ਕੋਲ ਇਮਲੀ ਦੀ ਹੈਗੀ ਆ, ਉਹ ਲਾ ਕੇ, ਜਾਂ ਸਿੰਪਲ ਹੀ ਇਕੱਲਾ ਲੂਣ ਨਿੰਬੂ ਜਿਹੜਾ ਕਰਕੇ, ਤੇ ਉਹ ਵੀ ਬਹੁਤ ਟੇਸਟੀ ਹੁੰਦੀ ਆ ਉਹ ਵੀ ਉਬਲੀ ਛੱਲੀ ਜਿਹੜੀ, ਉਹ ਵੀ ਬਾਜ਼ਾਰ 'ਚ ਬਹੁਤ ਮਿਲਦੀ ਪਈ ਅੱਜ ਕੱਲ੍ਹ। ਇਹ ਸਾਰੀ ਛੱਲੀ ਜਿਹੜੀ ਹੈਗੀ ਆ ਘੁਮਾ ਘੁਮਾ ਕੇ ਅੱਗੋਂ ਪਿੱਛੋਂ ਜਿਹੜੀ ਆ, ਆਹ ਦੇਖੋ ਸਾਰੀ ਜਿਹੜੀ ਇਹਨੇ, ਇਹ ਸਾਰੀ ਜਿਹੜੀ ਹੈ ਇਹ ਭੁੱਜ ਜਾਣੀ ਸਾਰੀ। ਘੁਮਾ ਘੁਮਾ ਕੇ ਅੱਗੋਂ ਪਿੱਛੋਂ, ਕਿਉਂਕਿ ਛੱਲੀ ਦਾ ਹੈ ਹੀ ਬਰਸਾਤਾਂ ਜਿਹੜੀ ਹੈਗੀ ਉਹ ਛੱਲੀ ਦਾ ਮੌਸਮ ਹੈਗਾ ਬਰਸਾਤਾਂ, ਤੇ ਖਾਣੀ ਵੀ ਚਾਹੀਦੀ ਹੈਗੀ ਆ ਇਹ। ਅੱਜ ਕੱਲ੍ਹ ਇਹ ਕੱਚੀ ਛੱਲੀ ਖਾਣ ਨਾਲੋਂ ਜਿਹੜੀ ਫਰੋਜ਼ਨ ਛੱਲੀ ਆਪਾਂ ਲੈ ਕੇ ਆਉਂਦੇ ਹਾਂ, ਪੈਕਟ ਵਾਲੀ ਮਿਲਦੀ ਜਿਹੜੀ, ਉਹਨੂੰ ਅਵੋਇਡ ਕਰਕੇ ਇਹੀਓ ਛੱਲੀ ਖਾਣੀ ਚਾਹੀਦੀ ਹੈ, ਕਿਉਂਕਿ ਇਹ ਛੱਲੀ ਜਿਹੜੀ ਹੈਗੀ ਆ ਸਿੱਧੀ ਜਿਹੜੀ ਆ ਉਹ ਟਾਂਡਿਆਂ ਤੋਂ ਮਿਲਦੀ ਹੈਗੀ ਆ। ਤੇ ਇਹਨੂੰ ਮੱਕੀ ਨੂੰ ਬੀਜਣ ਵਾਸਤੇ ਇਕੱਲਾ ਇਕੱਲਾ ਮੱਕੀ ਦਾ ਦਾਣਾ ਜਿਹੜਾ ਵਾ ਉਹ ਖੇਤ 'ਚ ਬੀਜਣਾ ਪੈਂਦਾ ਵਾ। ਫਿਰ ਜਿਹੜਾ ਇਕੱਲੇ ਇਕੱਲੇ ਦਾਣੇ ਦਾ ਜਿਹੜਾ ਉਹ ਟਾਂਡਾ ਨਿਕਲਦਾ ਹੈਗਾ ਵਾ, ਤੇ ਉਸ ਟਾਂਡੇ ਦੇ ਉੱਤੇ ਜਿਹੜਾ ਵਾ ਉਹ ਤਿੰਨ, ਚਾਰ ਚਾਰ, ਪੰਜ ਪੰਜ ਛੱਲੀਆਂ ਜਿਹੜੀਆਂ ਉਹ ਲੱਗਦੀਆਂ ਹੈਗੀਆਂ। ਤੇ ਇਹਨੂੰ ਵੀ ਸਿਰਫ ਬੀਜਣ ਵਾਸਤੇ ਇਕੱਲਾ ਇਕੱਲਾ ਦਾਣਾ ਬੀਜਣਾ ਪੈਂਦਾ ਖੇਤ ਦੇ ਵਿੱਚ। ਫਿਰ ਜਿਹੜੇ ਟਾਂਡੇ ਨਿਕਲਦੇ ਹੈਗੇ ਨੇ, ਉਹਨਾਂ ਦੇ ਉੱਪਰ ਛੱਲੀਆਂ ਲੱਗਦੀਆਂ ਨੇ, ਤੇ ਇੱਕ ਇੱਕ ਟਾਂਡੇ ਨੂੰ ਜਿਹੜੇ ਆ ਉਹ ਚਾਰ ਚਾਰ, ਪੰਜ ਪੰਜ ਛੱਲੀਆਂ, ਛੇ ਛੇ ਤੱਕ ਵੀ ਲੱਗ ਜਾਂਦੀਆਂ ਛੱਲੀਆਂ। ਤੁਸੀਂ ਜਾਓ ਕਿਸੇ ਖੇਤ 'ਚ, ਅਗਰ ਤੁਸੀਂ ਦੇਖਿਆ ਹੋਵੇ ਤਾਂ ਜਿਹੜੇ ਪੁਰਾਣੇ ਲੋਕ ਹੈਗੇ ਉਹਨਾਂ ਨੂੰ ਪਤਾ ਹੈਗਾ। ਮੈਂ ਵੀ ਡੈਡੀ ਕੋਲ ਇਹ ਵੀਡੀਓ ਜਿਹੜੀ ਹੈਗੀ ਉਹ ਦੱਸੀ ਮੈਂ, ਉਹਨਾਂ ਨੇ ਮੈਨੂੰ ਵੀ ਇਹਨੂੰ ਕੀ ਕਹਿੰਦੇ ਹੈਗੇ, ਕੀ ਨਹੀਂ ਕਹਿੰਦੇ। ਉਹੀ ਜਾਣਕਾਰੀ ਅਸੀਂ ਜਿਹੜੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਬੱਚੇ ਵੀ ਦੇਖਦੇ ਆ, ਸਭ ਦੇਖਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਪਰਦਾ ਜਿਹੜਾ ਇਹਨੂੰ ਛੱਲੀ ਦਾ ਜਿਹੜਾ ਉੱਪਰਲੀ ਸਕਿਨ ਅਸੀਂ ਰਿਮੂਵ ਕੀਤੀ, ਉਹਨੂੰ ਕੀ ਕਹਿੰਦੇ ਨੇ, ਪਰਦਾ ਕਹਿੰਦੇ ਨੇ, ਖੱਗਾ ਕਹਿੰਦੇ ਨੇ, ਕੀ ਕੀ ਕਹਿੰਦੇ ਨੇ। ਪੰਜਾਬੀ ਦੇ ਜਿਹੜੇ ਪੂਰੇ ਜਿਹੜੇ ਆ ਉਹ ਵਰਡ ਹੈਗੇ ਨੇ ਇਹ ਸਾਰੇ। ਆ ਦੇਖੋ, ਛੱਲੀ ਸਾਰੀ ਬਿਲਕੁਲ ਹੋ ਗਈ। ਅੱਗੋਂ ਪਿੱਛੋਂ ਘੁਮਾ ਘੁਮਾ ਕੇ ਜਿਹੜੇ ਹੈਗੇ ਆ ਉਹ ਸਾਰਾ ਗੈਸ ਦੇ ਉੱਪਰ ਅਸੀਂ ਕਰ ਲਿਆ।
ਹਾਂ, ਕਈ ਕਈ ਛੱਲੀਆਂ ਜਿਹੜੀਆਂ ਹੈਗੀਆਂ, ਬਰਸਾਤਾਂ ਹੈਗੀਆਂ ਨਾ, ਕਈ ਕਈ ਛੱਲੀਆਂ ਜਿਹੜੀਆਂ ਹੈਗੀਆਂ ਉਹ ਖਰਾਬ ਵੀ ਨਿਕਲ ਜਾਂਦੀਆਂ। ਮੇਰੀ ਇੱਕੋ ਛੱਲੀ, ਏਡੀ ਵੱਡੀ ਛੱਲੀ ਸੀ ਪੀਸ, ਸਿਰਫ ਵਿਚਕਾਰੋਂ, ਬਿਲਕੁਲ ਵਿਚਕਾਰੋਂ, ਉੱਪਰੋਂ ਵੀ ਸਾਫ਼, ਥੱਲੇ ਵੀ ਸਾਫ਼, ਬਿਲਕੁਲ ਵਿਚਕਾਰੋਂ ਕਿੱਡੀ ਵੱਡੀ ਜਿਹੜੀ ਆ ਵਿੱਚ ਸੁੰਡੀ ਪਈ ਹੋਈ, ਮੈਂ ਸਾਰੀ ਉਹ ਸੁੱਟੀ, ਮੈਨੂੰ ਸੁੱਟਣੀ ਪਈ। ਇਹ ਦੇਖੋ, ਸਾਰੀ ਛੱਲੀ ਭੁੱਜ ਕੇ ਤਿਆਰ ਹੋ ਗਈ। ਹੁਣ ਇਹਨੂੰ ਤੁਸੀਂ ਨਿੰਬੂ ਲਗਾ ਕੇ, ਲੂਣ ਲਗਾ ਕੇ, ਜਿਸ ਤਰ੍ਹਾਂ ਮਰਜ਼ੀ ਖਾਓ। ਹੁਣ ਇਹ ਦੇਖੋ, ਕੱਚੇ ਦਾਣੇ ਹੈ, ਬਿਲਕੁਲ ਕੱਚੇ ਤੇ ਮਿੱਠੀ ਛੱਲੀ ਆ। ਇਹ ਦੇਖੋ, ਮੇਰੇ ਕੋਲ ਨਿੰਬੂ ਹੈਗਾ ਏ, ਪਰ ਮੈਂ ਨਿੰਬੂ ਵਰਤਾਂਗੀ ਨਹੀਂ ਕਿਉਂਕਿ ਥੋੜ੍ਹਾ ਜ਼ੁਕਾਮ ਵੀ, ਗਲਾ ਖਰਾਬ ਹੈਗਾ ਏ। ਇਹ ਦੇਖੋ, ਇਹ ਆਪਣੀ ਚੋਇਸ ਹੈਗੀ ਆ, ਤੁਸੀਂ ਨਿੰਬੂ ਕੱਟ ਕੇ ਕਾਲਾ ਲੂਣ ਲਾ ਕੇ ਜਿਹੜਾ ਵਾ ਜਿਸ ਤਰ੍ਹਾਂ ਮਰਜ਼ੀ ਆਨੰਦ ਮਾਣੋ ਮੀਂਹ ਦਾ।